ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਨੂੰ ਦਿਖਾਉਣਾ ਇੱਥੇ ਨਾ ਪਿਛਲੇ ਪੰਜਾਹ ਸੱਠ ਸਾਲਾਂ ਤੋਂ, ਸੱਤਰ ਸਾਲਾਂ ਤੋਂ ਜਿਹੜੀਆਂ ਪੰਜਾਬ ਦੀਆਂ ਜਾਂ ਹਿੰਦੀ ਦੀਆਂ, ਪੰਜਾਬੀ ਦੀਆਂ, ਅੰਗਰੇਜ਼ੀ ਦੀਆਂ ਸਾਰੀਆਂ ਅਖਬਾਰਾਂ ਇਕੱਠੀਆਂ ਕਰਕੇ ਰੱਖੀਆਂ ਜਾਂਦੀਆਂ ਨੇ। ਤੇ ਆਹ ਦੇਖੋ ਤੁਸੀਂ ਕਿੰਨੀਆਂ ਕਿੰਨੀਆਂ ਪੁਰਾਣੀਆਂ ਨੇ। ਆਹ ਸਪੋਕਸਮੈਨ ਅਖਬਾਰ ਹੈਗੀ ਦੋ ਹਜ਼ਾਰ ਸੱਤ ਦੀ, ਆਹ ਦੇਸ਼ ਸੇਵਕ ਹੈਗੀ ਦੋ ਹਜ਼ਾਰ ਦਸ ਦੀ। ਆਹ ਦੇਖੋ ਤੁਸੀਂ ਦੇਸ਼ ਸੇਵਕ ਉੱਨੀ ਸੌ ਛਿਆਨਵੇਂ, ਸਤਾਨਵੇਂ, ਅਠਾਨਵੇਂ, ਇੰਨੀਆਂ ਇੰਨੀਆਂ ਪੁਰਾਣੀਆਂ। ਪੰਜਾਬੀ ਜਾਗਰਣ ਦੋ ਹਜ਼ਾਰ ਵੀਹ। ਮੈਂ ਤੁਹਾਨੂੰ ਦੱਸੂੰਗਾ ਵੀ ਇਹ ਅਖਬਾਰਾਂ ਇੱਥੇ ਕਿਉਂ ਰੱਖੀਆਂ ਜਾਂਦੀਆਂ ਨੇ। ਤੇ ਆਹ ਤੁਸੀਂ ਦੇਖੋ ਕਿੰਨੀਆਂ ਕਿੰਨੀਆਂ ਖਸਤਾ ਹਾਲ ਦੇ ਵਿੱਚ। ਤੁਹਾਨੂੰ ਨਾ ਮੈਂ ਚੁਰਾਸੀ ਦੀਆਂ ਤੇ ਉਦੋਂ ਵੀ ਪੁਰਾਣੀਆਂ ਪੁਰਾਣੀਆਂ ਅਖਬਾਰਾਂ ਦਿਖਾਉਣਾ। ਆਹ ਵੇਖੋ, ਦੋ ਹਜ਼ਾਰ ਛੇ ਦੀ ਅਜੀਤ ਪਈ, ਦੋ ਹਜ਼ਾਰ ਛੇ ਦੀ ਅਜੀਤ। ਇਹ ਤੁਹਾਨੂੰ ਮੈਂ ਦੱਸੂੰਗਾ ਵੀ ਇਹ ਅਖਬਾਰਾਂ ਇੱਥੇ ਕਿਉਂ ਰੱਖੀਆਂ ਜਾਂਦੀਆਂ ਨੇ। ਇਹ ਬਹੁਤ ਹੀ ਇੱਕ ਕੀਮਤੀ ਰਿਕਾਰਡ ਹੈ, ਬਹੁਤ ਕੀਮਤੀ ਰਿਕਾਰਡ ਆ। ਵੇਖੋ ਖਸਤਾ ਹੋ ਗਈਆਂ ਆ, ਬੜੀਆਂ ਪੁਰਾਣੀਆਂ ਹੋਣਗੀਆਂ ਅਖਬਾਰਾਂ। ਇਹ ਹੈਗੀਆਂ ਜੀ ਉੱਨੀ ਸੌ ਅਠਾਨਵੇਂ ਦੀਆਂ, ਅਠਾਨਵੇਂ ਲਿਖਿਆ ਹੈ ਜੀ। ਤੇ ਆਹ ਵੇਖੋ, ਆਹ ਨਵੀਆਂ ਨੇ, ਰੋਜ਼ਾਨਾ ਸਪੋਕਸਮੈਨ ਫਰਵਰੀ ਦੋ ਹਜ਼ਾਰ ਬਾਈ। ਤੁਹਾਨੂੰ ਪੂਰੀ ਜਾਣਕਾਰੀ ਦਊਂਗਾ। ਇਹ ਅਖਬਾਰਾਂ ਪਤਾ ਕਿਉਂ ਰੱਖੀਆਂ ਜਾਂਦੀਆਂ ਨੇ? ਇਹ ਅਖਬਾਰ ਜਿਹੜੀ ਹੁੰਦੀ ਨਾ, ਡੇਲੀ ਦਾ ਰਿਕਾਰਡ ਹੁੰਦਾ ਵੀ ਕਿਹੜੇ ਲੀਡਰ ਨੇ ਕੀ ਬਿਆਨ ਦਿੱਤਾ, ਕਿਹੜੀ ਅਖਬਾਰ ਦੇ 'ਚ ਕੀ ਆਇਆ। ਮੰਨ ਲਓ ਕਿਸੇ ਨੇ ਬੇਦਖਲੀ ਨੋਟਿਸ ਦਿੱਤਾ ਹੈ ਵੀ ਅਸੀਂ ਇਹਨੂੰ ਬੇਦਖਲ ਕਰਦੇ ਹਾਂ, ਜਾਂ ਕਿਤੇ ਹੜ੍ਹ ਆ ਜਾਂਦਾ, ਹੜ੍ਹ ਦੇ ਵਿੱਚ ਤੁਹਾਡੀ ਖਬਰ ਆਉਂਦੀ ਵੀ ਤੁਹਾਡੀ ਫਸਲ ਮਾੜੀ ਮਾਰੀ ਗਈ ਸੀਗੀ, ਤੇ ਤੁਸੀਂ ਇੱਥੋਂ ਅਖਬਾਰ ਫੋਟੋ ਸਟੇਟ ਕਰਾ ਕੇ ਕੋਰਟ ਦੇ ਵਿੱਚ ਚੈਲੰਜ ਕਰ ਸਕਦੇ ਹੋ ਕਿਸੇ ਵੀ ਕੇਸ ਨੂੰ। ਮੰਨ ਲਓ ਵੀ ਤੁਸੀਂ ਕੋਈ ਖਬਰ ਆਈ ਸੀ, ਕਿਤੇ ਕੋਈ ਦੁਰਘਟਨਾ ਹੋ ਗਈ, ਕੁਝ ਹੋ ਗਿਆ, ਤੇ ਉਹਦੇ ਵਿੱਚ ਕੋਈ ਇਹੋ ਜਿਹੀ ਚੀਜ਼ ਆ ਗਈ ਵੀ ਜਿਹੜਾ ਤੁਹਾਡੇ ਤੇ ਕੇਸ ਪੈ ਗਿਆ, ਤਾਂ ਉੱਥੇ ਕੋਰਟ ਤੁਹਾਨੂੰ ਕਹਿ ਦੇ ਵੀ ਕੋਈ ਸਬੂਤ ਲੈ ਕੇ ਆਓ, ਤੇ ਤੁਹਾਡੀ ਅਖਬਾਰ ਦੇ ਵਿੱਚ ਖਬਰ ਲੱਗੀ ਹੋਵੇ ਤਾਂ ਤੁਸੀਂ ਇੱਥੋਂ ਕਟਿੰਗ ਫੋਟੋ ਸਟੇਟ ਕਰਾ ਸਕਦੇ ਹੋ, ਤੁਹਾਨੂੰ ਅਖਬਾਰ ਮਿਲਣੀ ਕੋਈ ਨਹੀਂ। ਤੇ ਆਹ ਦੇਖੋ ਸੰਤ ਸਿਪਾਹੀ ਉੱਨੀ ਸੌ ਸਤਾਸੀ, ਇਹ ਕੋਈ ਪੱਤਰਕਾ, ਕੋਈ ਰਸਾਲਾ ਹੋਊਗਾ ਜਾਂ ਹਫ਼ਤਾਵਾਰੀ ਅਖਬਾਰ ਹੈ। ਇਹ ਹਫ਼ਤਾਵਾਰੀ ਅਖਬਾਰ ਚੱਲਦੇ ਨੇ ਪੁਰਾਣੇ। ਆਹ ਦੇਖੋ ਖਾਲਸਾ ਸਮਾਚਾਰ। ਤੇ ਤੁਹਾਨੂੰ ਹੋਰ ਦਿਖਾਣਾ, ਦੇਖੋ ਕਿੰਨੀਆਂ ਕਿੰਨੀਆਂ ਖਸਤਾ ਅਖਬਾਰਾਂ ਪਈਆਂ, ਬਹੁਤ ਪੁਰਾਣੀਆਂ ਖਸਤਾ ਹਾਲ ਹੋ ਚੁੱਕੀਆਂ ਨੇ। ਆਹ ਦੇਖੋ ਤੁਸੀਂ ਬੇਗਮਪੁਰਾ। ਤੇ ਇਹ ਕਾਫੀ ਚੀਜ਼ਾਂ ਨੇ ਇੱਥੇ ਜਿਹੜੀਆਂ ਤੁਹਾਨੂੰ ਮੈਂ ਦਿਖਾਣਾ ਹੋਰ। ਇੱਥੇ ਨਾ ਹਰ ਤਰ੍ਹਾਂ ਦੀ ਪੰਜਾਬੀ, ਹਿੰਦੀ ਦੀ ਤੇ ਖਾਲਸਾ ਐਡਵੋਕੇਟ, ਖਾਲਸਾ ਐਡਵੋਕੇਟ। ਇਹ ਤੁਹਾਨੂੰ ਹੋਰ ਦਿਖਾਣਾ। ਪੰਜਾਬੀ ਟ੍ਰਿਬਿਊਨ ਦੋ ਉੱਨੀ ਸੌ ਨੜਿਨਵੇਂ ਦੋ ਹਜ਼ਾਰ ਇੱਕ। ਆਹ ਦੇਖੋ ਜੀ, ਪੰਜਾਬੀ ਟ੍ਰਿਬਿਊਨ ਗਿਆਰਾਂ ਤੋਂ ਤੇਰਾਂ ਤੱਕ। ਇਹ ਸਾਰੀਆਂ ਅਖਬਾਰਾਂ ਨੇ ਜਿਨ੍ਹਾਂ ਦੇ ਵਿੱਚ ਪੂਰਾ ਰਿਕਾਰਡ ਹੁੰਦਾ ਹੈ ਦਿਨ ਵੀ ਕੋਈ ਘਟਨਾ ਵਾਪਰੀ, ਕਿਹੜੇ ਲੀਡਰ ਨੇ ਕੀ ਬਿਆਨ ਦਿੱਤਾ, ਕਿਹੜੀ ਪਾਰਟੀ ਨੇ ਫਲਾਣੇ ਸਾਲ ਦੇ ਵਿੱਚ ਕਿਹੜਾ ਵਾਅਦਾ ਕੀਤਾ ਸੀ ਤੇ ਉਹ ਪੂਰਾ ਨਹੀਂ ਕੀਤਾ ਹੈਗਾ। ਤੁਸੀਂ ਇਹਦੇ ਵਿੱਚ ਇਹ ਵੀ ਦੇਖ ਸਕਦੇ ਹੋ। ਇੱਧਰ ਅੰਗਰੇਜ਼ੀ ਦੀਆਂ ਅਖਬਾਰਾਂ ਵੀ ਹੈਗੀਆਂ। ਦਾ ਟ੍ਰਿਬਿਊਨ ਪਈ ਹੈ, ਆਹ ਹੈਗੀ ਦਾ ਟ੍ਰਿਬਿਊਨ।
ਤੇ ਆਹ ਦੇਖੋ, ਆਹ ਉੱਨੀ ਸੌ ਦੋ ਹਜ਼ਾਰ ਉੱਨੀ ਦੀਆਂ ਅਖਬਾਰਾਂ ਨੇ, ਇੱਧਰ ਅਗਲੀਆਂ ਵੀ ਹੋਣਗੀਆਂ। ਆਹ ਵੇਖੋ ਦੋ ਹਜ਼ਾਰ ਬਾਰਾਂ ਦੀਆਂ ਅਖਬਾਰਾਂ। ਜਿਹੜੀਆਂ ਜ਼ਿਆਦਾ ਪੁਰਾਣੀਆਂ ਅਖਬਾਰਾਂ ਨੇ, ਅੱਸੀ ਦੀਆਂ, ਸੰਤਾਲੀ, ਜਿਹੜੀਆਂ ਅੱਸੀ ਦੀਆਂ, ਪਚਾਸੀ ਦੀਆਂ, ਨੱਬੇ ਦੀਆਂ ਘਟਨਾਵਾਂ, ਬਹੁਤੀਆਂ ਅਖਬਾਰਾਂ ਨਾ ਉਹ ਖਸਤਾ ਹੋਣ ਕਰਕੇ ਨਾ, ਜ਼ਿਆਦਾ ਪੁਰਾਣੀਆਂ ਹੋਣ ਕਰਕੇ ਇਹਨਾਂ ਦੇ ਨਾ ਪੇਜ ਪਾੜ ਜਾਂਦੇ ਸੀ, ਇਹਨਾਂ ਨੇ ਲੌਕ ਕੀਤੀਆਂ ਹੋਈਆਂ ਨੇ। ਆਹ ਦੇਖੋ ਦੋ ਹਜ਼ਾਰ ਚਾਰ ਦੀ ਦਾ ਟ੍ਰਿਬਿਊਨ। ਅਗਰ ਦੋ ਹਜ਼ਾਰ ਚਾਰ ਦੇ ਜੇ ਤੁਹਾਡੀ ਅੰਗਰੇਜ਼ੀ, ਪੰਜਾਬੀ, ਹਿੰਦੀ ਕਿਸੇ ਅਖਬਾਰ ਦੇ ਵਿੱਚ ਤੁਹਾਡੀ ਕੋਈ ਖਬਰ ਆਈ ਹੋਵੇ, ਤੁਸੀਂ ਕੋਰਟ ਦੇ ਵਿੱਚ ਸਬੂਤ ਦੇਣਾ ਹੋਵੇ ਜੀ ਆਹ ਬੰਦਾ ਤਾਂ ਅਸੀਂ ਬੇਦਖਲ ਕੀਤਾ ਹੋਇਆ, ਜਾਂ ਜੀ ਆਹ ਬੰਦੇ ਦੇ ਨਾਲ ਸਾਡਾ ਆਹ ਰੌਲਾ ਸੀ ਤੇ ਆਹ ਦੇਖੋ ਪਿੰਡ ਦੀ ਪੰਚਾਇਤ ਦੇ ਵਿੱਚ ਫੈਸਲਾ ਹੋਇਆ ਸੀ, ਇਹਦੀ ਅਖਬਾਰ ਦੇ ਵਿੱਚ ਆਹ ਤਰੀਕ ਨੂੰ, ਇੰਨੀ ਤਰੀਕ ਨੂੰ ਖਬਰ ਵੀ ਲੱਗੀ ਸੀ। ਜਾਂ ਪਿੰਡ ਦੇ ਵਿੱਚ ਕੋਈ ਗਲੀਆਂ ਬਣੀਆਂ ਸੀ, ਕਿਤੇ ਕੋਈ ਗਲੀ ਦੀ ਇੱਟ ਪੱਟ ਲਏ, ਮੰਨ ਲਓ ਗਲੀ ਕੱਚੀ ਕਰਦੇ, ਉਹ ਕਹਿੰਦੇ ਗਲੀ ਤਾਂ ਬਣੀ ਨਹੀਂ। ਤੁਸੀਂ ਕਿਤੇ ਗਲੀ ਬਣਾਉਣ ਦੀ ਖਬਰ ਲਾਈ ਹੋਵੇ, ਪਿੰਡ ਦੇ ਵਿੱਚ ਗਲੀ ਪੱਕੀ ਹੋਈ, ਜਿਵੇਂ ਲੋਕ ਖਬਰ ਨਹੀਂ ਲਵਾ ਲੈਂਦੇ, ਤੇ ਤੁਸੀਂ ਅਖਬਾਰ ਦੀ ਕਟਿੰਗ ਤੋਂ ਚੈਲੰਜ ਕਰ ਸਕਦੇ ਜੀ ਆਹ ਚੀਜ਼ ਆਹ ਸਾਲ ਹੋਈ ਸੀਗੀ। ਆਹ ਦੇਖੋ ਕਿੰਨੀਆਂ ਖਸਤਾ, ਬਹੁਤ ਪੁਰਾਣੀਆਂ ਅਖਬਾਰਾਂ ਨੇ ਇੱਥੇ। ਮੈਂ ਤੁਹਾਨੂੰ ਲੱਭਦਾ ਜੀ ਇੱਥੇ ਪੁਰਾਣੀਆਂ ਅਖਬਾਰਾਂ ਮਿਲ ਜਾਣ, ਹਜੇ ਮੈਂ ਪੁਰਾਣੀਆਂ ਅਖਬਾਰਾਂ ਤੱਕ ਪਹੁੰਚਿਆ ਨਹੀਂ। ਤੇ ਇਹ ਜਿਹੜੀ ਇੱਕ ਅਖਬਾਰ ਹੈ ਨਾ, ਇੱਕ ਅਖਬਾਰ ਹੈ, ਆਹ ਇੱਕ ਮਹੀਨੇ ਦੀਆਂ ਅਖਬਾਰ ਨੇ। ਆਹ ਦੇਖੋ ਨਵਾਂ ਜ਼ਮਾਨਾ ਜੂਨ ਦੋ ਹਜ਼ਾਰ ਤੇਈ। ਇਹ ਜਿਹੜੀ ਇੱਕ ਮਹੀਨੇ ਦੀਆਂ ਤੀਹ ਅਖਬਾਰਾਂ ਨੇ ਇੱਕ ਕਾਪੀ ਦੇ ਵਿੱਚ, ਜਿਹੜੀਆਂ ਜਿਲਤਾਂ ਜਿਹੀਆਂ ਚੜ੍ਹਾਈਆਂ ਹੋਈਆਂ ਨਾ, ਜਿਵੇਂ ਹੁਣ ਆਹ ਇੱਕ ਹੈ, ਆਹ ਇੱਕ ਅਖਬਾਰ ਹੈ ਅਜੀਤ, ਕਦੋਂ ਦੀ ਹੈ? ਦੋ ਹਜ਼ਾਰ ਪੰਜ ਦੀ ਹੈ। ਮਹੀਨਾ ਕਿਹੜਾ? ਆਪਾਂ ਮਹੀਨਾ ਦੇਖਦੇ ਹਾਂ, ਇਹਦੇ ਵਿੱਚ ਵਿੱਚ ਮਹੀਨਾ ਵੀ ਲਿਖਿਆ ਹੋਊਗਾ। ਜਿਵੇਂ ਆ ਥੱਲੇ ਵਾਲੀ ਹੈ ਅਜੀਤ, ਦਸੰਬਰ ਦੋ ਹਜ਼ਾਰ ਸੱਤ ਦੀਆਂ ਅਖਬਾਰਾਂ ਨੇ ਆ ਜਿਹੜੀਆਂ, ਤੇ ਆਹ ਅਜੀਤ ਅਕਤੂਬਰ ਦੋ ਹਜ਼ਾਰ ਛੇ ਦੀਆਂ ਅਖਬਾਰਾਂ ਨੇ। ਮੈਂ ਇਹ ਜਾਣਕਾਰੀ ਤਾਂ ਦੇ ਰਿਹਾ ਵੀ ਕਿਸੇ ਨੂੰ ਹੁੰਦਾ ਯਾਰ ਅਸੀਂ ਕਟਿੰਗ ਕਿੱਥੋਂ ਲਿਆਵਾਂਗੇ, ਅਖਬਾਰਾਂ ਲਾਇਬ੍ਰੇਰੀਆਂ ਦੇ, ਜੇ ਪਟਿਆਲੇ ਲਾਇਬ੍ਰੇਰੀ ਹੈ ਤੇ ਤੁਸੀਂ ਪਟਿਆਲਿਓਂ ਆ ਕੇ ਲੈ ਸਕਦੇ ਹੋ। ਤੁਹਾਨੂੰ ਮੈਂ ਹੋਰ ਆਹ ਨਵੀਆਂ ਅਖਬਾਰਾਂ ਨੇ, ਆਹ ਵੇਖੋ ਅਜੀਤ ਦੋ ਹਜ਼ਾਰ ਚੌਵੀ, ਇਹ ਰਿਕਾਰਡ 'ਚ ਲੱਗ ਰਹੀ ਹੈ। ਇਹ ਆਹ ਜਨਵਰੀ ਦੋ ਹਜ਼ਾਰ ਚੌਵੀ ਦੀਆਂ ਅਖਬਾਰਾਂ ਨੇ ਅਜੀਤ ਦੀਆਂ। ਆਹ ਦਾ ਟ੍ਰਿਬਿਊਨ ਜਨਵਰੀ, ਇਹ ਜਨਵਰੀ ਦੀ ਹੈ ਚੌਵੀ ਦੀ। ਆਹ ਰੋਜ਼ਾਨਾ ਸਪੋਕਸਮੈਨ ਸਤੰਬਰ ਦੋ ਹਜ਼ਾਰ ਤੇਈ ਦੀ। ਇਹ ਸਾਰੀਆਂ ਸਪੋਕਸਮੈਨ ਹੀ ਹੋਣਗੀਆਂ ਆਹ ਸਾਰੀਆਂ। ਆਹ ਅਜੀਤ ਦੋ ਹਜ਼ਾਰ ਤੇਈ ਸਤੰਬਰ, ਆਹ ਚੜ੍ਹਦੀ ਕਲਾ ਸਤੰਬਰ, ਆਹ ਦੇਖੋ ਜਗਬਾਣੀ ਸਤੰਬਰ, ਇਹ ਆਹ ਚੜ੍ਹਦੀ ਕਲਾ ਅਕਤੂਬਰ, ਪੰਜਾਬੀ ਜਾਗਰਣ ਅਕਤੂਬਰ ਦੋ ਹਜ਼ਾਰ ਤੇਈ। ਇਹ ਸਾਰੀਆਂ ਇੱਕ ਇੱਕ ਮਹੀਨੇ ਦੀਆਂ ਅਖਬਾਰਾਂ ਨੇ। ਆਹ ਜਿਹੜੀ ਇੱਕ ਜਿਲਦ ਬੰਨੀ ਹੋਈ ਹੈ, ਇੱਕ ਮਹੀਨੇ ਦੀਆਂ ਅਖਬਾਰਾਂ ਨੇ। ਤੇ ਇੱਥੇ ਆ ਪੁਰਾਣੀਆਂ ਅਖਬਾਰਾਂ ਵੀ ਪਈਆਂ ਨੇ, ਇੱਕ ਆਹ ਪੁਰਾਣੀ ਪਈ ਅਖਬਾਰ ਦੋ ਹਜ਼ਾਰ ਦਸ ਦੀ, ਪੰਜਾਬੀ ਟ੍ਰਿਬਿਊਨ ਦੋ ਹਜ਼ਾਰ ਦਸ ਦੀ। ਤੇ ਜਿਹੜੀਆਂ ਜ਼ਿਆਦਾ ਪੁਰਾਣੀਆਂ ਹੋ ਹੋ ਜਾਂਦੀਆਂ ਨਾ, ਉਹਨਾਂ ਨੂੰ ਲੌਕ ਕਰ ਦਿੱਤਾ ਜਾਂਦਾ ਵੀ ਇਸ ਤਰ੍ਹਾਂ ਦਾ ਕੋਈ ਜਿੰਦਰਾ ਮਾਰਿਆ, ਲੌਕ ਕੀਤਾ ਹੈ ਵੀ ਕੋਈ ਪਾੜ ਨਾ ਦੇਵੇ, ਕੋਈ ਖਿੱਚ ਨਾ ਦੇਵੇ, ਕਿਉਂਕਿ ਇਹ ਬਹੁਤ ਕੀਮਤੀ ਰਿਕਾਰਡ ਹੁੰਦਾ ਵੀ ਆਪਾਂ ਉਹਨੂੰ ਉਹ ਪਰਮਿਸ਼ਨ ਦੇ ਨਾਲ ਹੀ ਕੋਈ ਨਾਲ ਜਾਣਾ, ਇੱਕ ਜਣਾ ਅਧਿਕਾਰੀ ਜਾਂਦਾ ਤੇ ਪਰਮਿਸ਼ਨ ਦੇ ਨਾਲ ਤੁਹਾਨੂੰ ਫੋਟੋ ਸਟੇਟ ਕਰਕੇ ਦਿੰਦੇ ਨੇ। ਫੋਟੋ ਸਟੇਟ ਦਾ ਸਿਰਫ ਇੱਥੇ ਪੰਜਾਹ ਪੈਸੇ, ਪੱਚੀ ਪੈਸੇ ਲਏ ਜਾਂਦੇ ਨੇ, ਕੋਈ ਬਹੁਤੇ ਪੈਸੇ ਨਹੀਂ ਲਏ ਜਾਂਦੇ। ਪਰ ਤੁਹਾਨੂੰ ਅਖਬਾਰ ਨਹੀਂ ਮਿਲਣੀ ਇੱਥੋਂ, ਤੁਹਾਨੂੰ ਫੋਟੋ ਸਟੇਟ ਮਿਲਣੀ ਹੈ। ਜੇਕਰ ਤੁਹਾਡਾ ਕੋਈ ਪੁਰਾਣਾ ਕੇਸ ਹੈ, ਕੋਈ ਚੁਰਾਸੀ ਤੱਕ ਵੀ, ਕੋਈ ਉਦੋਂ ਵੀ ਪਿਛਲਾ ਸੱਤਰ ਪਝੱਤਰ ਦਾ ਕੋਈ ਵੀ ਘਟਨਾ, ਤੁਸੀਂ ਉਹ ਇਹਨਾਂ ਅਖਬਾਰਾਂ 'ਚੋਂ ਦੇਖ ਕੇ ਕਟਿੰਗ ਲੈ ਕੇ ਤੁਸੀਂ ਆਪਣਾ ਰਿਕਾਰਡ ਵੀ ਰੱਖ ਸਕਦੇ ਹੋ। ਜੇ ਤੁਹਾਡਾ ਕੋਈ ਕਿਤੇ ਕੋਈ ਮੁੱਦਾ ਹੈ ਜਿਹਦੇ ਵਿੱਚ ਤੁਹਾਨੂੰ ਕੋਈ ਸਬੂਤ ਦੀ ਲੋੜ ਹੈ, ਤਾਂ ਤੁਸੀਂ ਉਹ ਵੀ ਕਰ ਸਕਦੇ ਹੋ, ਕਿਉਂਕਿ ਇਹ ਬਹੁਤ ਕੀਮਤੀ ਚੀਜ਼ ਹੈ ਬਹੁਤ। ਇਹ ਰੋਜ਼ਾਨਾ ਦੀਆਂ ਘਟਨਾਵਾਂ ਇਹਨਾਂ ਅਖਬਾਰਾਂ 'ਚ ਹੁੰਦੀਆਂ ਨੇ ਤੇ ਆਪਾਂ ਅਖਬਾਰ ਲੈਂਦੇ ਹਾਂ, ਪੜ੍ਹ ਕੇ ਤੇ ਪਾੜ ਕੇ ਸੁੱਟ ਦਿੰਦੇ ਹਾਂ, ਜਾਂ ਆਪਾਂ ਅਖਬਾਰ 'ਚ ਵਲੇਟ ਕੇ ਕੁ- ਕੁਲਚਾ ਖਾ ਲੈਂਦੇ ਹਾਂ ਜਾਂ ਦੁਕਾਨਾਂ 'ਤੇ ਆਮ। ਪਰ ਇੱਕ ਲਾਇਬ੍ਰੇਰੀ ਲਈ ਇਹ ਬਹੁਤ ਕੀਮਤੀ ਰਿਕਾਰਡ ਹੁੰਦਾ ਹੈ ਜਿਹੜੀ ਅਖਬਾਰ ਹੁੰਦੀ ਹੈ। ਸੋ ਜੇ ਜਾਣਕਾਰੀ ਚੰਗੀ ਲੱਗੀ ਹੋਵੇ, ਸਾਰਿਆਂ ਨਾਲ ਸ਼ੇਅਰ ਕਰ ਦਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।